ਹਾਂਜੀ ਦੋਸਤੋ, ਜੰਗਲੀ ਕਬੂਤਰ ਦਾ ਬੱਚਾ ਆਹ ਉੱਪਰੋਂ ਹੇਠਾਂ ਗਿਰ ਗਿਆ ਤੇ ਮੇਰੇ ਦੋਸਤ ਨੇ, ਮੇਰੇ ਕੈਮਰਾਮੈਨ ਸਹਿਜ ਨੇ ਸਾਂਭ ਲਿਆ ਤੇ ਹੁਣ ਅਸੀਂ ਇਹਦੀ ਸੇਵਾ ਕਰਾਂਗੇ, ਹਨਾ, ਖਿਲਾਉਂਗੇ ਪਿਲਾਉਂਗੇ ਇਹਨੂੰ। ਜਦੋਂ ਇਹ ਕਾਇਮ ਹੋ ਜਾਊਗਾ, ਹਨਾ, ਫਿਰ ਇਹਨੂੰ ਉਡਾਵਾਂਗੇ ਅਸਮਾਨ ਦੇ ਵਿੱਚ। ਮੈਨੂੰ ਲੱਗਦਾ ਜਦ ਹਨੇਰੀ ਆਈ ਸੀ ਨਾ ਕੱਲ੍ਹ ਰਾਤ, ਉਹ ਹਨੇਰੀ ਕਰਕੇ ਕਿਤੇ ਵੱਜ ਬੁੱਝ ਕੇ ਇਹਦੇ ਮਾੜਾ ਮੋਟਾ ਸੱਟ ਸੁੱਟ ਲੱਗੀ ਇਹਦੇ, ਤਾਂ ਕਰਕੇ ਹੇਠਾਂ ਗਿਰ ਗਿਆ। ਤੇ ਹੁਣ ਇਹਦੀ ਸੇਵਾ ਹੋਊਗੀ। ਇੱਕ ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਸਿਆਲ ਦੇ ਵਿੱਚ ਇੱਕ ਨੇ ਸਾਨੂੰ ਜੰਗਲੀ ਕਬੂਤਰ ਦਾ ਬੱਚਾ ਇਹੋ ਜਿਹਾ ਹੀ, ਬਿਲਕੁਲ ਇਹ ਤੋਂ ਛੋਟਾ ਸੀ, ਉਹ ਵੀ ਇੱਥੋਂ ਹੇਠਾਂ ਗਿਰਿਆ ਸੀ। ਉਹ ਤੁਸੀਂ ਬਲੌਗ ਦੇਖਿਆ ਹੋਊਗਾ। ਉਹਨੂੰ ਆਪਾਂ ਨੇ ਇੱਕ ਨੇ ਉਹਦੀ ਸੰਭਾਲ ਕਰਕੇ, ਹਨਾ, ਪਾਲ ਕੇ, ਐਨ ਸੇਵਾ ਕਰਕੇ, ਇਲਾਜ ਕਰਕੇ ਉਹਨੂੰ ਅਸਮਾਨ ਚੜਾਇਆ ਸੀ। ਇਸੇ ਤਰ੍ਹਾਂ ਇਹਨੂੰ ਵੀ ਆਪਾਂ ਹੁਣ ਅਸਮਾਨ ਚੜਾਵਾਂਗੇ ਇਹਦੀ ਸੇਵਾ ਕਰਕੇ, ਐਨ ਪੂਰਾ ਕਾਇਮ ਕਰਕੇ। ਇਹ ਹਾਂਜੀ ਦੋਸਤੋ, ਤੇ ਰਾਤ ਇਹਨੂੰ ਅਸੀਂ ਸ਼ਾਮ ਨੂੰ ਛੁੱਟੀ ਵੇਲੇ ਆਪਣੇ ਡਿਪਾਰਟਮੈਂਟ ਚੋਂ ਨਲਾ ਧਲੋ ਕੇ, ਪਾਣੀ ਪਿਲਾ ਕੇ, ਦਾਣੇ ਖਿਲਾ ਕੇ ਰੱਖ ਗਏ ਸੀ। ਤੇ ਹੁਣ ਅਸੀਂ ਸੁਬਾਹ ਆਪਣੀ ਡਿਊਟੀ ਤੇ ਆਏ ਆ ਤੇ ਹੁਣ ਇਹਨੂੰ ਅਸੀਂ ਦਾਣੇ ਦੂਣੇ ਖਿਲਾਉਂਗੇ, ਚੋਗਾ ਖਿਲਾਉਂਗੇ ਜਿਹੜਾ ਖਾਂਦੇ ਆ ਇਹ ਨਾ, ਰੋਟੀ ਵਗੈਰਾ ਸਾਡੇ ਕੋਲ ਹੈਗੀ ਆ। ਆ ਲੈ, ਇਹ ਆ ਕੁਛ ਖਿਲਾਤੀ, ਕੁਛ ਹੁਣ ਆਹ ਖਿਲਾ, ਦੇਖੋ ਖਾਂਦਾ, ਹਨਾ। ਤੇ ਇਹਦੀ ਸੇਵਾ ਹੁਣ ਪੂਰੀ ਕਰਨੀ ਹੈ ਨਾ ਰੱਜ ਕੇ, ਨਲਾਉਣਾ ਵੀ ਆ, ਧਵਾਉਣਾ ਵੀ ਆ। ਪਾਣੀ ਦਾ ਇਹਨੂੰ ਪਿਲਾਤਾ ਅਸੀਂ, ਥੋੜਾ ਖਿਲਾ ਵੀ ਦਿੱਤਾ, ਥੋੜ੍ਹਾ ਹੁਣ ਖਿਲਾਉਣ ਲੱਗੇ ਆ। ਚਲੋ ਬਸ ਬਹੁਤ ਆ ਹਨਾ। ਇਹ ਤਾਂ ਨਾ। ਲਓ ਜੀ, ਪਾਣੀ ਪਿਲਾ ਦਈਏ, ਗਰਮੀ ਬਹੁਤ ਅੱਗ ਪੈਂਦੀ ਆ, ਦੇਖੋ ਪੀਂਦਾ ਪਾਣੀ। ਹਾਂਜੀ ਦੋਸਤੋ, ਹੁਣ ਆਪਾਂ ਨੇ ਜੰਗਲੀ ਕਬੂਤਰ ਦੇ ਬੱਚੇ ਨੂੰ ਪਾਣੀ ਪਿਲਾਤਾ, ਰੋਟੀ ਖਿਲਾਤੀ, ਹੁਣ ਇਹਨੂੰ ਨਲਾ ਦਈਏ। ਗਰਮੀ ਬਹੁਤ ਪੈਂਦੀ ਆ, ਅੱਗ ਪੈਂਦੀ ਆ, ਹਨਾ। ਤੇ ਹੁਣ ਨਲਾਉਣ ਲੱਗੇ ਆ ਇਹਨੂੰ। ਆਹ ਇੱਕ ਗੱਲ ਦੱਸਾਂ ਦੋਸਤੋ, ਨਲਾਇਆ ਤਾਂ ਇਹਨੂੰ ਕਦੇ ਇਹਦੀ ਮੰਮੀ ਨੇ ਨਹੀਂ ਹੋਣਾ, ਅੱਜ ਬਾਪੂ ਨਲਾਉਣ ਲੱਗੇ ਆ। ਦੇਖੋ ਹਾਂ ਨਜ਼ਾਰੇ ਲੈਂਦਾ। ਕੱਲ ਜਦ ਇਹਨੂੰ ਨਲਾਇਆ ਨਾ ਸ਼ਾਮ ਨੂੰ, ਉਹਦੀ ਅਸੀਂ ਵੀਡੀਓ ਨਹੀਂ ਬਣਾਈ ਹੈਗੀ ਉਹਦੀ, ਪਰ ਸੁਰਤ ਆ ਗਈ ਐਨ, ਸਾਡੇ ਕੋਲੋਂ ਗਿਆ ਨਹੀਂ ਜਮਾਂ ਹੀ। ਸਾਡੇ ਹੱਥਾਂ ਤੇ ਬੈਠਾ ਰਿਹਾ, ਮੋਢਿਆਂ ਤੇ ਬੈਠਾ ਰਿਹਾ, ਐਨ ਕੋਲ ਕੁਰਸੀ ਤੇ ਬੈਠਾ ਰਿਹਾ, ਹਨਾ। ਲੈ ਐਨ ਪੁੜਪੜੀ ਚ ਪਾਣੀ ਵਾਹ ਦੇ, ਲੈ ਤਾਲੂਏ ਚ, ਤਾਲੂਏ ਚ ਪਾਣੀ ਵਾਹ, ਹੋਊਗਾ ਕਾਇਮ। ਲੈ ਹੈ, ਲੈ ਇਹਦਾ ਨਜ਼ਾਰਾ ਆ ਗਿਆ ਇਹਨੂੰ, ਕਿੱਥੇ ਨਾ ਆਇਆ ਹੋਊਗਾ ਨਾ ਜ਼ਿੰਦਗੀ ਚ ਇਹ। ਲੈ ਆ ਮਾਰਦਾ ਟੰਗਾ, ਦੇਖ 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 ਦੇਖ, ਲੈ ਸਾਰਾ ਧੋ ਇਹਨੂੰ ਚੰਗੀ ਤਰ੍ਹਾਂ ਐਨ। ਲੈ ਦੇਖੋ ਦੋਸਤੋ, ਨਲਾਤਾ ਇਹਨੂੰ ਹੁਣ ਆਪਾਂ ਨੇ, ਦਾਣੇ ਦੂਣੇ ਵੀ ਖਿਲਾਤੇ ਤੇ ਹੁਣ ਆ ਬੈਠ ਗਿਆ ਕੁਰਸੀ ਤੇ, ਦੇਖ ਲਓ, ਹਨਾ, ਜਮਾਂ ਹੀ ਨਹੀਂ ਹਿੱਲਦਾ। ਕੈਮਰਾ ਹਿਲਾਓ ਜੀ ਮਾੜਾ ਮੋਟਾ, ਇੱਧਰ ਉੱਧਰ ਨੂੰ ਦਿਖਾਓ, ਪਿੱਛੇ ਨੂੰ ਕਰੋ ਮਾੜਾ ਜਿਹਾ ਕੈਮਰਾ, ਇੱਧਰ ਨੂੰ ਐਂ ਪਿੱਛੇ ਨੂੰ ਕਰੋ। ਆ ਦੇਖੋ, ਹੈ ਹਾਂ ਐਂ ਪਿੱਛੇ ਨੂੰ ਕਰੋ। ਆਹ ਕੁਰਸੀ ਤੇ ਬੈਠਾ ਏ ਤੇ ਕੋਲੋਂ ਨਹੀਂ ਭੱਜਦਾ ਹੈਗਾ ਸਾਡੇ। ਕਰਾਂਗੇ ਸੇਵਾ ਇਹਦੀ ਹੋਰ। ਦੇਖ ਹੁਣ ਜਾਂਦਾ ਨਹੀਂ ਕੋਲੋਂ, ਇਹ ਕੋਲੋਂ ਨਹੀਂ ਜਾਂਦਾ ਹੈਗਾ, ਹੈ ਇਹ ਕੋਲ ਤਾਂ ਨਹੀਂ ਜਾਂਦਾ। ਹੁਣ ਇਹਦੀ ਸੇਵਾ ਸੁਵਾ ਇਹਦੀ ਚੰਗੀ ਕਰਤੀ ਅਸੀਂ। ਐਨ ਦੇਖ ਦੇਖ ਦੇਖ, ਹੈ ਏ ਚੱਲ ਬਈ ਚੱਲ ਸ਼ੇਰਾ, ਹੈ। ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਦੇਖੋ ਕਿੰਨਾ ਸੋਹਣਾ, ਦੇਖ ਲਓ। ਪੰਛੀਆਂ ਨਾਲ ਪਿਆਰ ਕਰਿਆ ਕਰੋ ਦੋਸਤੋ। ਜੇ ਕੋਈ ਪੰਛੀ ਮਿਲ ਜਾਂਦਾ ਹੈ ਨਾ, ਜੇ ਕੋਈ ਪੰਛੀ ਮਿਲ ਜਾਂਦਾ ਇਸ ਤਰ੍ਹਾਂ ਫੱਟੜ, ਉਹਦੀ ਸੇਵਾ ਕਰੋ, ਤੁਹਾਡੇ ਮਨ ਨੂੰ ਸਕੂਨ ਮਿਲੂਗਾ, ਸਕੂਨ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇਹਨਾਂ ਜੀਆਂ ਦਾ ਦਾਤਾ ਪਰਮਾਤਮਾ ਮਾਲਕ ਆ, ਪਰਮਾਤਮਾ ਦੇ ਜੀ ਆ ਇਹ ਸਾਰੇ, ਇਹਨਾਂ ਨਾਲ ਮੁਹੱਬਤ ਕਰੋ। ਦੇਖੋ ਕਿਵੇਂ ਮੁਹੱਬਤ ਕਰਦਾ ਸਾਡੇ ਨਾਲ ਇਹ। ਬਸ ਥੋੜ੍ਹੀ ਜਿਹੀ ਸੇਵਾ ਕਰੀ, ਸਾਡਾ ਹੀ ਹੋ ਗਿਆ ਇਹ। ਲੈ ਜਾਂਦਾ ਹੀ ਨਹੀਂ, ਲੈ ਹੈ ਦੇਖ, ਚੱਲ ਬਈ ਲੈ, ਜਾਂਦਾ ਕਿਤੇ? ਕਿਤੇ ਨਹੀਂ ਜਾਂਦਾ ਹੈਗਾ, ਨਾ ਜਾਊਗਾ ਇਹ। ਸੇਵਾ ਹੋਈ ਹੋਈ ਆ ਸੇਵਾ। ਆ ਦੇਖ, ਚੱਲ ਬਈ, ਆ ਦੇਖੋ ਮੋਢੇ ਪਰ ਬੈਠ ਗਿਆ ਹੈ। ਹੁਣ ਦੇਖ ਲਓ, ਜਾਂਦਾ ਨਹੀਂ ਕੋਲੋਂ, ਭੱਜਦਾ ਨਹੀਂ ਹੈਗਾ, ਭੱਜਦਾ ਨਹੀਂ ਹੈਗਾ। ਹੁਣ ਪਤਾ ਵੀ ਹੁਣ ਸੇਵਾ ਹੋਊਗੀ ਪੂਰੀ ਐਨ ਰੱਜ ਕੇ ਐਨ। ਕੋਈ ਵੀ ਜੀ ਆਪਾਂ ਜਿਹਦੇ ਨਾਲ ਆਪਾਂ ਪਿਆਰ ਕਰੂੰਗੇ ਨਾ, ਉਹ ਵੀ ਆਪਣਾ ਪਿਆਰ ਜਤਾਊਗਾ। ਜੇ ਆਪਾਂ ਨਫ਼ਰਤ ਕਰੂੰਗੇ ਉਹ ਦੂਰ ਭੱਜੂਗਾ, ਪਿਆਰ ਕਰੂੰਗੇ ਕੋਲ ਆਊਗਾ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਸਾਚ ਕਹੂੰ ਸੁਨ ਰਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਪ੍ਰਮਾਤਮਾ ਨਾਲ ਪਿਆਰ ਕਰਿਆ ਏ, ਉਹਦੀ ਕੁਦਰਤ ਨਾਲ ਪਿਆਰ ਕਰਿਆ ਏ, ਉਹਨਾਂ ਨੇ ਹੀ ਪ੍ਰਮਾਤਮਾ ਨੂੰ ਪਾਇਆ ਏ, ਉਹਨਾਂ ਨੇ ਹੀ ਪ੍ਰਮਾਤਮਾ ਨੂੰ ਪਾਇਆ ਏ। ਹਾਂ ਵੀ ਸ਼ੇਰਾ, ਅਸੀਂ ਹੁਣ ਚੱਲੇ ਆਂ ਭਾਈ ਚਾਹ ਪੀਣ। ਫੋਨ ਆ ਗਿਆ ਚਾਹ ਵਾਲੇ ਵੀਰ ਦਾ ਵੀ ਚਾਹ ਪੀ ਲਓ, ਚਾਹ ਦਾ ਟਾਈਮ ਹੋ ਗਿਆ, ਸਾਢੇ ਦਸ ਹੋ ਗਏ ਹਨਾ। ਫਿਰ ਮਿਲਦੇ ਆਂ, ਠੀਕ ਆ ਸ਼ੇਰਾ? ਹਾਂ ਦੋਸਤੋ, ਤੁਹਾਨੂੰ ਵੀ ਅਸੀਂ ਹੁਣ ਚਾਹ ਤੋਂ ਬਾਅਦ ਮਿਲਾਂਗੇ। ਅਗਲੀ ਕਾਰਵਾਈ ਕੀ ਕਰਨੀ ਹੈ, ਕਿਵੇਂ ਕਰਨੀ ਹੈ, ਕਿਵੇਂ ਉੱਡਣਾ ਜਾਂ ਉਡਾਉਣਾ ਹੈ, ਆਪ ਉੱਡਦਾ ਏ ਹਨਾ ਜਾਂ ਰੱਖਣਾ ਪੈਣਾ ਦੋ ਚਾਰ ਦਿਨ, ਹਲੇ ਦੇਖਦੇ ਆ, ਉਹ ਕਰਦੇ ਆ ਸਲਾਹ ਅਸੀਂ, ਪਰ ਪੂਰਾ ਟਾਈਮ ਹੋਏ ਤੇ ਹੀ ਉਡਾਵਾਂਗੇ। ਉਹ ਮਿਲਦੇ ਆ ਚਾਹ ਤੋਂ ਬਾਅਦ। ਹੂੰ ਹੂੰ ਓਏ ਲੰਘ ਗਿਆ, ਓਹੋ ਉਹ ਲੰਘ ਗਿਆ, ਹੱਥਾਂ ਚੋਂ ਹੀ ਨਿਕਲ ਗਿਆ। ਉਹ ਸਾਹਮਣੇ ਉਹ ਬੈਠਾ ਦੇਖੋ, ਉਹ ਲੰਘ ਗਿਆ। ਸੇਵਾ ਸੁਬਾ ਇਹਦੀ ਚੰਗੀ ਕਰੀ ਆ, ਉਹ ਚਲੇ ਗਿਆ। ਮੇਰੇ ਮੋਢੇ ਪਰੋਂ ਉੱਡ ਕੇ ਉਹ ਚਲੇ ਗਿਆ, ਦੇਖ ਲਓ ਉੱਡਣ ਜੋਗਾ ਹੋ ਗਿਆ ਤਾਂ ਹੀ ਉੱਡਿਆ ਇਹ ਹਨਾ। ਧੰਨਵਾਦ ਰੱਬ ਦਾ ਇਹਦੀ ਸੇਵਾ ਕਰਾਉਣ ਲਈ, ਸੇਵਾ ਬਖਸ਼ੀ ਰੱਬ ਨੇ। ਦੋਸਤੋ ਉਹ ਬੈਠਾ ਦੇਖ ਲਓ, ਮੈਂ ਖਿਲਾਉਂਦਾ ਸੀ ਉਹਨੂੰ ਆਪਣੇ ਮੋਢੇ ਤੇ ਬਿਠਾਲ ਕੇ, ਮੈਂ ਕਿਹਾ ਚੱਲ ਖਿਲਾਉਂਦੇ ਆ, ਦਾਣੇ ਦੂਣੇ ਖਿਲਾਏ, ਨਲਾਇਆ, ਪਾਣੀ ਪੂਣੀ ਪਿਲਾਇਆ ਨੇ, ਵਧੀਆ ਸੇਵਾ ਕਰੀ ਉਹਦੀ। ਉਹ ਉੱਡ ਗਿਆ ਚੱਲ ਕੇ ਖੇਲਦੇ ਖੇਲਦੇ। ਹੁਣ ਮੈਨੂੰ ਲੱਗਦਾ ਇਹ ਹੁਣ ਉੱਡਣ ਦੇ ਲਾਇਕ ਹੋ ਗਿਆ ਤਾਂ ਹੀ ਉੱਡਿਆ ਇਹ ਹਨਾ। ਸੋ ਚਲੋ ਵਧੀਆ ਸੇਵਾ ਕਰੀ ਰੱਬ ਨੇ, ਸੇਵਾ ਬਖਸ਼ੀ ਆ। ਸੋ ਆਪਾਂ ਆਪਣੇ ਪੰਛੀਆਂ ਨੂੰ ਸਾਂਭੀਏ, ਪੰਛੀਆਂ ਨਾਲ ਪਿਆਰ ਕਰੀਏ ਹਨਾ। ਖੜਕਾ ਖੁੜਕਾ ਇੱਥੇ ਬਹੁਤ ਹੁੰਦਾ ਹੈ, ਤੁਹਾਨੂੰ ਆਵਾਜ਼ ਮੇਰੀ ਘੱਟੇ ਸੁਣਦੀ ਹੋਣੀ ਆ। ਸੋ ਬਹੁਤ ਬਹੁਤ ਧੰਨਵਾਦ। ਉਹ ਇੱਕ ਵਾਰ ਹੋਰ ਦੇਖ ਲਓ, ਉਹ ਸਾਹਮਣੇ ਆ, ਉਹ ਉੱਪਰ ਬੈਠਾ। Vlog ਸ਼ੇਅਰ ਕਰ ਦਿਓ ਜੀ।